ਤੁਸੀਂ ਸੁਣਾਉਂਦੇ ਕੀ ਹੋ? ਮੰਮਾ ਨੇ ਕੀ ਤੁਹਾਨੂੰ ਸਿਖਾਇਆ ਹੈ ਤੇ ਕੀ ਸੁਣਾਉਂਦੇ ਹੋ?
ਜਪਜੀ ਸਾਹਿਬ, ਜਪਜੀ ਸਾਹਿਬ ਜੀ ਦਾ ਪਾਠ, ਸੋਹਿਲਾ ਦਾ, ਕੀਰਤਨ ਸੋਹਿਲਾ ਜੀ ਦਾ ਪਾਠ, ਆਨੰਦ ਸਾਹਿਬ।
ਅੱਛਾ, ਫਿਰ ਸਾਨੂੰ ਕੀ ਸੁਣਾਓਗੇ ਅੱਜ? ਦਰਸ਼ਕਾਂ ਨੂੰ ਕੀ ਦੱਸੋਗੇ, ਸੁਣਾਓਗੇ?
ਕੀਰਤਨ ਸੋਹਿਲਾ।
ਜੈਕਾਰਾ ਲਾ ਕੇ।
ਓਕੇ। ਗੱਜੀ ਚਰਨ ਜਾਵੇ ਫਤਿਹ ਬਾਬਾ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਔਖਾ ਬੜਾ ਹੁੰਦਾ ਬੱਚੇ ਨੂੰ ਸਿਖਾਉਣਾ। ਕੰਠ ਕਰਾਇਆ, ਸਵਾ ਸਾਲ ਦੀ ਸੀ ਜਦੋਂ ਵਾਹਿਗੁਰੂ ਕੀਤਾ, ਪਹਿਲੀ ਵਾਰੀ ਆਪਣੀ ਜ਼ੁਬਾਨੀ ਕਿਹਾ, ਮਾਂ ਦੀ ਬਜਾਏ ਵਾਹਿਗੁਰੂ ਦਾ ਨਾਮ ਲਿਆ। ਉਸ ਵੇਲੇ ਕਿੰਨਾ ਕੁ ਸਕੂਨ ਮਿਲਿਆ ਸੀ ਮਨ ਨੂੰ?
ਹਾਂਜੀ, ਬਹੁਤ ਵਧੀਆ ਲੱਗਿਆ ਕਿ ਚਲੋ ਜੇ ਮੈਂ ਐਫਰਟ ਕੀਤੀ ਹੈ ਤੇ ਬੱਚੇ ਨੇ ਵੀ ਪਿਕ ਕੀਤਾ ਹੈ, ਵਾਹਿਗੁਰੂ ਦਾ ਜਾਪ ਨਾਮ ਲਿਆ ਉਸਨੇ ਪਹਿਲੀ ਵਾਰ।
ਅੱਛਾ, ਬੱਚਾ ਮੋਬਾਈਲ ਤੇ ਨਹੀਂ ਦੇਖਦੀ, ਗੇਮ ਗੂਮ ਨਹੀਂ ਲਾਉਂਦੀ? ਬੱਚੀ ਨੂੰ ਪਹਿਲਾਂ ਹੀ ਮਾਵਾਂ ਕਈ ਮਾਰ ਦਿੰਦੀਆਂ ਕੁੱਖ ਦੇ ਵਿੱਚ।
ਹਾਂਜੀ।
ਉਹਨਾਂ ਮਾਂ-ਬਾਪ ਨੂੰ ਜਾਂ ਉਹਨਾਂ ਭੈਣਾਂ ਨੂੰ ਜਾਂ ਉਹਨਾਂ ਔਰਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਜਨਮ ਤੋਂ ਪਹਿਲਾਂ ਧੀਆਂ ਨੂੰ ਮਾਰ ਦਿੰਦੇ ਨੇ?
ਨਹੀਂ, ਮੇਰੇ ਅਕੋਰਡਿੰਗ ਅੱਜ ਕੱਲ੍ਹ ਜਿਹੜੀਆਂ ਧੀਆਂ ਨੇ ਜ਼ਿਆਦਾ ਪੁੱਤਰਾਂ ਨਾਲੋਂ ਜ਼ਿਆਦਾ ਅੱਛੀਆਂ ਨੇ, ਉਹ ਪੇਰੈਂਟਸ ਦੀ ਜ਼ਿਆਦਾ ਕੇਅਰ ਕਰਦੀਆਂ ਨੇ।
ਅੱਛਾ, ਤੁਸੀਂ ਭੈਣ ਅੰਮ੍ਰਿਤ ਛਕਿਆ ਜਾਂ ਭਾਈ ਸਾਹਿਬ ਨੇ, ਤੁਹਾਡੇ ਹਸਬੰਡ ਨੇ ਛਕਿਆ ਅੰਮ੍ਰਿਤ?
ਹਾਂਜੀ, ਮੇਰੇ ਹਸਬੰਡ ਨੇ ਅੰਮ੍ਰਿਤ ਛਕਿਆ ਹੈ। ਬਾਕੀ ਅਸੀਂ ਦੋਨਾਂ ਨੇ ਅਜੇ ਨਹੀਂ ਛਕਿਆ ਕਿਉਂਕਿ ਇਹ ਜਿੱਦ ਕਰਦੀ ਸੀ ਕਿ ਮੈਂ ਮੰਮਾ ਦੇ ਨਾਲ ਛਕਣਾ ਹੈ, ਪਰ ਇਹ ਤਾਂ ਛੋਟੀ ਸੀਗੀ।
ਮਾਂ-ਬਾਪ ਦੇ ਚੰਗੇ ਸੰਸਕਾਰ ਦਿੱਤੇ ਹੋਣ ਤਾਂ ਬੱਚਾ ਜ਼ਰੂਰ ਬੁਲੰਦੀਆਂ ਹਾਸਲ ਕਰਦਾ ਵਾ, ਜ਼ਰੂਰ ਰੱਬ ਦੇ ਨਾਲ ਜੁੜਦਾ ਵਾ। ਇਸੇ ਤਰੀਕੇ ਦੀ ਤਸਵੀਰ ਅਸੀਂ ਦਿਖਾਵਾਂਗੇ। ਬਟਾਲੇ ਦੀ ਪ੍ਰਭਨੂਰ ਕੌਰ ਹੈ, ਜਿਸ ਦੀ ਮਾਤਾ ਵੱਲੋਂ ਉਸ ਨੂੰ ਕੰਠ ਕਰਾਇਆ ਗਿਆ। ਸਵਾ ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰੀ ਮਾਂ ਦੀ ਬਜਾਏ ਉਸ ਬੱਚੀ ਨੇ ਵਾਹਿਗੁਰੂ ਦਾ ਨਾਮ ਲਿਆ। ਉਸ ਤੋਂ ਬਾਅਦ ਲਗਾਤਾਰ ਉਸ ਦੀ ਮਾਂ ਨੂੰ ਸਕੂਨ ਮਿਲਿਆ ਤਾਂ ਲਗਾਤਾਰ ਆਪਣੀ ਬੱਚੀ ਨੂੰ ਕੰਠ ਕਰਾਉਣਾ ਸ਼ੁਰੂ ਕੀਤਾ। ਅੱਜ ਉਸ ਦੀ ਉਮਰ 4 ਸਾਲ ਹੋ ਗਈ ਆ। ਕੁਝ ਗੁਰਬਾਣੀਆਂ ਦੇ ਪਾਠ ਦੇ ਨਾਲ ਦੀ ਨਾਲ ਜਪੁਜੀ ਸਾਹਿਬ ਦਾ ਪਾਠ ਜਿਹੜਾ ਵਾ ਖੁਦ ਬੋਲਦੀ ਹੈ, ਜ਼ੁਬਾਨੀ ਸੁਣਾਉਂਦੀ ਹੈ। ਗੱਲਬਾਤ ਕਰ ਲਾਂਗੇ ਪ੍ਰਭਨੂਰ ਕੌਰ ਦੇ ਨਾਲ। ਬੱਚਾ, ਨਾਮ ਤੇਰਾ ਮੈਂ ਦੱਸ ਦਿੱਤਾ, ਠੀਕ ਹੈ, ਉਮਰ ਵੀ ਤੇਰੀ ਦੱਸਤੀ ਹੈ। ਤੁਸੀਂ ਸੁਣਾਉਂਦੇ ਕੀ ਹੋ? ਮੰਮਾ ਨੇ ਕੀ ਤੁਹਾਨੂੰ ਸਿਖਾਇਆ ਹੈ ਤੇ ਕੀ ਸੁਣਾਉਂਦੇ ਹੋ?
ਜਪਜੀ ਸਾਹਿਬ, ਜਪਜੀ ਸਾਹਿਬ ਜੀ ਦਾ ਪਾਠ, ਸੋਹਿਲਾ ਦਾ, ਕੀਰਤਨ ਸੋਹਿਲਾ ਜੀ ਦਾ ਪਾਠ, ਆਨੰਦ ਸਾਹਿਬ।
ਅੱਛਾ, ਫਿਰ ਸਾਨੂੰ ਕੀ ਸੁਣਾਓਗੇ ਅੱਜ? ਦਰਸ਼ਕਾਂ ਨੂੰ ਕੀ ਦੱਸੋਗੇ, ਸੁਣਾਓਗੇ?
ਕੀਰਤਨ ਸੋਹਿਲਾ।
ਜੈਕਾਰਾ ਲਾ ਕੇ।
ਓਕੇ। ਗੱਜੀ ਚਰਨ ਜਾਵੇ ਫਤਿਹ ਬਾਬਾ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਗੁਰਬਰ ਅਕਾਲ ਅਕਾਲ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਚਿੱਟੀਆਂ ਬਾਜਾਂ ਵਾਲੇ ਸਤਿਗੁਰੂ, ਰੱਖ ਲਈ ਬਾਣੇ ਦੀ ਲਾਜ। ਯਾਰ ਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ।
ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ। ਗੱਜੀ ਜੈ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨ 16 16 ਰਾਗ ਗੋੜੀ ਦੀਪ ਮੇਰਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਐ ਕਰਤੇ ਕੋਈ ਵਿਚਾਰੋ। ਤਿਤ ਘਰ ਗਾਉ ਸੋਹਿਲਾ ਸਿਵ ਸਿ ਜਰਾਰੋ ਤੁਮ ਗਾਉ ਮੇਰੇ ਨਿਰਭਉ ਸੋਹਿਲਾ। ਓਮ ਵਾਰੀ ਦਿਤ ਸੋਹਿਲਾ ਸਦਾ ਸੁਖ ਹੋਇ ਰਾਉ। ਨਿਤ ਨਿਤ ਅੜਿਸ ਵਾਲੇ ਦੇ ਗਦਾਈ ਬਨਾਰ ਤੇਰੇ ਦਾਨੇ ਕਿਮ ਨ ਪਵੇ ਤੀਤਾ ਤੇ ਕੌਰ ਸਬਾ ਸਬਰ ਸਾ ਲਿਖਿਆ ਮਿਲ ਕਰ ਪਾਉ ਤੇਲ ਦੇਵ ਸਜੇ ਸਿਸੜੇ ਆਜ ਹੋਵੇ ਸਭ ਸੋਇ ਕਰ ਕਰੇ ਉਪਚਾ ਸਜੇ ਵਟੇ ਸਦਰਾਰ ਸਿਵਰੇ ਨਾਨ ਸੇ ਦੇਵਾ। ਰਾਗ ਆਸਾ ਮਹਲਾ ਪਹਿਲਾ। ਸ਼ੇਖਾ ਸ਼ੇ ਗੁਰ ਸ਼ੇ ਉਪਦੇਸ ਗੁਰ ਗੁਰ ਏਕੋ ਵਿਸ ਬਾਬਾ ਜੈ ਕਰ ਕਥੇ ਕਰੋ ਤੋਏ ਸੋ ਕਰ ਰਾਗ ਵਡਾਈ ਤੋਏ। ਰਹਾਉ। ਵਿੱਚ ਵਿੱਚ ਅਸੀਆ ਕੜਿਆ ਪੈਰਾ ਤੀਤੀ ਵਾਰੀ ਮਾਵਾ ਸੂਰਜ ਕਰੂ ਤੇ ਨਹੀਂ ਨਾਨਕ ਕਥੇ ਕੇ ਵਿੱਤੇ ਵੇਸ। ਰਾਤ ਰਾਸਰੀ ਮਹਲਾ ਪਹਿਲਾ। ਗਗਨ ਮੈਂ ਥਾਲਾ ਚਾਂਦੀ ਪਬੜੇ ਟਲਕ ਬੜੇ ਜਰਕ ਮੋਤੀ ਤੁਮਲਾ ਨੋ ਪਵ ਚੌੜ ਕਰੇ ਸਗਲ ਭਲਾ ਫਲੋ ਜੋਤੀ ਕੈਸੇ ਆਰਤੀ ਭਖਨ ਨਾ ਤੇਰੀ ਆਰਤੀ ਅਨਹਤਾ ਸ਼ਬਦ ਵਾਜਤ ਪੇਰਿਆ। ਸਹਿਤਵ ਨਾਨਾ ਨਾ ਰੇ ਤੋਇ ਕੋ ਸਹਿਜ ਮੂਰਤਿ ਨਾ ਨਾਇਕ ਤੋਇ ਸਹਿਜ ਪਦ ਬਿਮਨਾ ਨੇਕ ਪਦ ਗੰਧ ਬਿਨ ਸਹਿ ਧਾਗਾ ਦੇ ਚਲ ਬੋਈ। ਸਮੈ ਜੋ ਜੋ ਤੈ ਤੋਇ ਤਿਤੇ ਚਰਨ ਸਮੈ ਚੜੋਇ ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤੀ ਸੁਭਾਵ ਸਵਾਰਥੀ ਹੋਇਆ ਚਰਨ ਕਮਲ ਮੁਕਰਤ ਲੋ ਬੜ ਬੜ ਵਰਦੀ ਹੋਏ ਪੈਸਾ ਕਿਰਪਾ ਜਲੇ ਨਾਨਕ ਸਰ ਕੋ ਜਤੇ ਤੇਰਾ ਹੈ ਵਾਸਾ। ਰਾਗ ਗੋੜੀ ਪੂਰਬੀ ਵਾਲਾ ਚੌਥਾ।
ਹਾਂਜੀ।
ਕਾਮ ਕਰੋ ਨਾ ਗੋਬੋ ਪਰਿਆਮੀ ਸਾਧੂ ਕਟ ਕਟੈ ਬੁਰੇ ਗਲੀ ਖਲੀ ਖੇ ਗੁਰ ਪਾਇਆ ਮਨ ਹਰਲੀ ਮੰਡ ਮੰਡੈ ਕਰ ਸਾਧੂ ਚਲੀ ਪਨ ਵਡਾਇ ਕਟ ਦੌਲ ਪੁਨ ਵਡਾਇ ਰਾਉ ਸਾਗਤ ਤੇ ਸਾਗਰ ਜਰਨਿਆ ਤੀ ਅੰਤਰ ਮੈਂ ਕਰਨੇ ਜੋ ਜੋ ਚਲੇ ਚੁਬੈ ਦੁ ਪਾਵੇ ਜੁਮ ਕਾਲ ਸੇ ਸਿੱਧ ਰਾਏ ਹਜੇ ਤੇ ਆਪ ਸਵਾਰੇ ਰੁਕ ਜਾ ਬੜਾ ਕਟਾਏ ਅਬਨਾਸੀ ਪੁਰਖ ਪਾਏ ਬਾਬਾ ਸਭ ਸੋਪ ਕਰ ਪ੍ਰਭੜਾਏ ਹਮ ਗਈ ਮਸਕੇ ਪ੍ਰਭ ਤੇਰੇ ਰਾਗ ਰਾਗ ਵਡਵਾਰੇ ਜਿ ਨਾਨਕ ਨਾਮ ਦਾਟੇ ਕੇ ਨਾਮੇ ਹੀ ਮੰਡੈ। ਰਾਗ ਗੜੀ ਪੂਰਬੀ ਭਲਾ ਪੰਜਵਾਂ।
ਰਾਗੜੀ।
ਕਰੋ ਬਨੰਤੀ ਸੁਮੈ ਮੇ ਸਤਸੰਗ ਟਹਿਲ ਕੇ ਬੇਰਾਇਆ ਕਰ ਛੋਟਾ ਕੇ ਬਸ ਸੋਲਾ ਓਤ ਕਟੈਨ ਦਿਨ ਸਾ ਨਾਲ ਮਨ ਗੁਰ ਵਿਕਾਸ ਵਾਰੇ ਰੋ ਯਿਸੂ ਸਾਹਿਬ ਵਿਕਾਰ ਸੱਚ ਮਿੱਤਰੋ ਬ੍ਰਹਮ ਗਿਆਨੀ ਜਿਸੇ ਜਗਾਏ ਪਿਆਵੇ ਰਾ ਆਕਾਤ ਕਤਾਰੇ ਚਾਰੇ ਤੋ ਕੋਈ ਸੋਈ ਬੈਜ ਗੁੱਤ ਬਸਰਾ ਜਿਸ਼ਕਲ ਵਾ ਪਾਉ ਸਹਿਜੇ ਬੋੜੇ ਕਪੜਾ ਅੰਤ ਜਾਮੀ ਪੁਰਖ ਪਿਤਾ ਤੇ ਸ਼ਰਦਾ ਮਨ ਕੇ ਪੂਰੇ ਨਾਨਕ ਦਾਸ ਦੇ ਸੁਭਾਗੇ ਬੋਕੋ ਕਰ ਸਤ ਪੂਰੇ ਅੰਤ ਜਾਮੀ ਪੁਰਖ ਪਿਤਾ ਤੇ ਸ਼ਰਦਾ ਪੁਰਖ ਪੂਰੇ ਨਾਨਕ ਦਾਸ ਦੇ ਸੁਭਾਗੇ ਬੋਕੋ ਕਰ ਸਤ ਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਬੱਚੀ ਹੈ, ਉਮਰ 4 ਸਾਲ ਆ, ਪਰ 4 ਸਾਲ ਦੀ ਉਮਰ ਦੇ ਵਿੱਚ ਬੱਚੇ ਵਾਸਤੇ ਬਹੁਤ ਔਖਾ ਹੁੰਦਾ ਵਾ। ਪਰ ਵਾਹਿਗੁਰੂ ਦਾ ਕਿਤੇ ਨਾ ਕਿਤੇ ਸ਼ੁਕਰਾਨਾ ਕਰਦੇ ਨੇ ਮਾਂ-ਬਾਪ ਵੀ, ਜੋ ਬੱਚੀ ਅੱਜ ਪ੍ਰਮਾਤਮਾ ਦੇ ਲੜ ਲੱਗੀ ਏ, ਪ੍ਰਮਾਤਮਾ ਦੇ ਨਾਲ ਗੱਲ ਕਰਦੀ ਏ, ਪ੍ਰਮਾਤਮਾ ਦਾ ਜਿਸ ਤਰੀਕੇ ਨਾਲ ਗੁਰਬਾਣੀ ਦਾ ਕੰਠ ਜਾਂ ਜਪੁਜੀ ਸਾਹਿਬ ਦਾ ਪਾਠ ਜ਼ੁਬਾਨੀ ਪੜ੍ਹਦੀ ਏ, ਜ਼ੁਬਾਨੀ ਸੁਣਾਉਂਦੀ ਏ, ਉਸੇ ਤਰੀਕੇ ਨਾਲ ਮਦਰ ਵੱਲੋਂ ਜ਼ਰੂਰ ਕੋਸ਼ਿਸ਼ ਕੀਤੀ ਗਈ ਸੀ ਮਾਤਾ ਵੱਲੋਂ। ਮਾਤਾ ਜੀ ਨਾਲ ਗੱਲ ਕਰ ਲਾਂਗੇ ਉਹਨਾਂ ਦੇ ਨਾਲ। ਭੈਣ, ਔਖਾ ਬੜਾ ਹੁੰਦਾ ਬੱਚੇ ਨੂੰ ਸਿਖਾਉਣਾ, ਕੰਠ ਕਰਾਇਆ। ਸਵਾ ਸਾਲ ਦੀ ਸੀ ਜਦੋਂ ਵਾਹਿਗੁਰੂ ਕੀਤਾ, ਪਹਿਲੀ ਵਾਰੀ ਆਪਣੀ ਜ਼ੁਬਾਨੀ ਕਿਹਾ, ਮਾਂ ਦੀ ਬਜਾਏ ਵਾਹਿਗੁਰੂ ਦਾ ਨਾਂ ਲਿਆ, ਉਸ ਵੇਲੇ ਕਿੰਨਾ ਕੁ ਸਕੂਨ ਮਿਲਿਆ ਸੀ ਮਨ ਨੂੰ?
ਹਾਂਜੀ।
ਹਾਂਜੀ, ਬਹੁਤ ਵਧੀਆ ਲੱਗਿਆ ਕਿ ਚਲੋ ਜੇ ਮੈਂ ਐਫਰਟ ਕੀਤੀ ਹੈ ਤੇ ਬੱਚੇ ਨੇ ਵੀ ਪਿਕ ਕੀਤਾ ਹੈ, ਵਾਹਿਗੁਰੂ ਦਾ ਜਾਪ ਨਾਮ ਲਿਆ ਉਸਨੇ ਪਹਿਲੀ ਵਾਰ। ਮੈਨੂੰ ਬਹੁਤ ਹੀ ਅੱਛਾ ਲੱਗਾ, ਘਰ 'ਚ ਬਹੁਤ ਖੁਸ਼ੀ ਲੱਗੀ ਸਾਨੂੰ ਦੋਨਾਂ ਨੂੰ, ਇਹਦੇ ਪਾਪਾ ਨੂੰ ਵੀ, ਕਿ ਚਲੋ ਬਾਣੀ ਨਾਲ ਜੁੜੇਗੀ। ਕਿਉਂਕਿ ਇਹਨੂੰ ਜਦੋਂ ਅਸੀਂ ਬਾਬਾ ਜੀ ਕੋਲ ਲਿਆ ਤੇ ਸਾਨੂੰ ਸੀਗਾ ਕਿ ਜਿੱਦਾਂ ਸਾਰਿਆਂ ਨੂੰ ਹੋਪ ਹੁੰਦੀ ਹੈ ਇੱਕ ਪੁੱਤਰ ਦੀ, ਪਰ ਇਹਦੇ ਪਾਪਾ ਨੇ ਇਹੀ ਗੁਰਦੁਆਰਾ ਜਾ ਕੇ ਸਾਹਿਬ ਅਰਦਾਸ ਕਰਦੇ ਸੀ ਕਿ ਜਦੋਂ ਵੀ ਮੈਨੂੰ ਬਾਬਾ ਜੀ ਪਹਿਲੀ ਬਖਸ਼ਿਸ਼ ਦੇਣ ਤੇ ਇੱਕ ਧੀ ਦੀ ਦੇਣ। ਤੇ ਜਦੋਂ ਸਾਨੂੰ ਧੀ ਮਿਲੀ, ਉਹ ਵੀ ਗੁਰਬਾਣੀ ਨਾਲ ਜੁੜਨ ਵਾਲੀ ਮਿਲੀ, ਤਾਂ ਸੀਰੀਅਸਲੀ ਸਾਡੇ ਲਈ ਬਹੁਤ ਇੱਕ ਕਹਿ ਲਓ ਕਿ ਪ੍ਰੀਸ਼ੀਅਸ ਟਾਈਮ ਸੀਗਾ ਕਿ ਜਦੋਂ ਉਹਨੇ ਵਾਹਿਗੁਰੂ ਕਿਹਾ। ਹਾਂਜੀ।
ਅੱਛਾ, ਇਹ ਜਿਸ ਤਰੀਕੇ ਨਾਲ ਤੁਸੀਂ ਕੰਠ ਕਰਾਉਂਦੇ, ਫਿਰ ਰੂਟੀਨ ਕੀ ਰਹਿੰਦੀ ਸੀ? ਕਿਉਂਕਿ ਘਰ ਦਾ ਕੰਮ ਕਰਨਾ, ਪਰਵਰਿਸ਼ ਕਰਨੀ, ਸਕੂਲ ਵੀ ਜਾਣਾ, ਇਸ ਲਈ ਫਿਰ ਕਿੱਦਾਂ ਸਾਰਾ ਮੈਨੇਜ ਕਰਦੇ ਸੀ ਟਾਈਮ?
ਹਾਂਜੀ। ਤੇ ਉਸ ਟਾਈਮ ਮੈਂ ਇਹਦੇ ਜਿਹੜੀ ਸੀਗੀ, ਮੈਂ ਜਿਸ ਤਰ੍ਹਾਂ ਕੰਮ ਕਰਨਾ, ਇਹ ਮੇਰੇ ਨਾਲ ਹੀ ਜ਼ਿਆਦਾ ਟਾਈਮ ਮੇਰੇ ਨਾਲ ਹੀ ਰਹੀ ਹੈ।
ਹਾਂ ਹਾਂ
ਅਤੇ ਮੈਂ ਜਦੋਂ ਕੰਮ ਕਰਨਾ, ਮੈਂ ਖੁਦ ਬਾਣੀ ਵਗੈਰਾ ਪੜ੍ਹਨੀ ਕਰਨੀ, ਇਹਨੂੰ ਮੈਂ ਨਾਲ ਬੋਲਣਾ, ਨੂਰ ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ, ਜਾਂ ਜਦੋਂ ਇਹਨੂੰ ਵਾਹਿਗੁਰੂ ਬੋਲਣਾ ਸਟਾਰਟ ਕੀਤਾ, ਹੋਰ ਗੱਲਾਂ ਸਟਾਰਟ ਕੀਤੀਆਂ, ਤਾਂ ਫਿਰ ਮੈਂ ਮੂਲ ਮੰਤਰ ਤੋਂ ਸਟਾਰਟ ਕੀਤਾ।
ਹੂੰ ਹੂੰ
ਮੂਲ ਮੰਤਰ ਦੇ ਨਾਲ ਨਾਲ ਫਿਰ ਇਹ ਪਹਿਲੀ ਪੌੜੀ, ਦੂਜੀ ਪੌੜੀ, ਤੀਜੀ ਅਤੇ ਹੌਲੀ ਹੌਲੀ ਜਪਜੀ ਸਾਹਿਬ ਇਹਨੂੰ ਮੈਂ ਕੰਠ ਕਰਵਾਇਆ।
ਹੂੰ।
ਫਿਰ ਜਦੋਂ ਕਰਨ ਲੱਗ ਪਈ, ਫਿਰ ਨਾਲ ਹੀ ਮੇਰਾ ਆਨੰਦ ਸਾਹਿਬ ਸਾਹਿਬ ਚੱਲਦਾ ਰਿਹਾ, ਕੀਰਤਨ ਸੋਹਿਲਾ ਜੀ ਦਾ ਪਾਠ ਕਰਵਾਇਆ, ਛੋਟੇ ਸ਼ਬਦ ਵਗੈਰਾ ਤੋਂ ਸਟਾਰਟ ਕੀਤੇ ਇਹਦੇ ਨਾਲ ਮੈਂ, ਅਤੇ ਕਾਫੀ ਜ਼ਿਆਦਾ ਬਾਣੀਆਂ ਨੂੰ ਕੰਠ ਨੇ ਇਸ ਟਾਈਮ 'ਤੇ। ਹਾਂਜੀ।
ਅੱਛਾ, ਬੱਚਾ ਮੋਬਾਈਲ ਤੇ ਨਹੀਂ ਦੇਖਦੀ, ਗੇਮ ਗੁਮ ਨਹੀਂ ਲਾਉਂਦੀ? ਅੱਛਾ, ਮੋਬਾਈਲ ਵੀ ਉਨਾ ਹੀ ਫਿਰ ਰੂਟੀਨ 'ਚ
ਮੋਬਾਇਲ ਐਕਚੁਅਲ 'ਚ ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਦੇ, ਹਾਂਜੀ ਹਾਂਜੀ ਬਿਲਕੁਲ, ਇਹ ਤਾਂ ਇੱਕ ਲਾਈਫ ਦਾ ਇਹਨਾਂ ਦਾ ਹਿੱਸਾ ਹੀ ਹੈ ਬੱਚਿਆਂ ਦਾ।
ਇੱਕ ਹਿੱਸਾ ਬਣ ਗਿਆ ਜੀ। ਹਾਂ
ਬਾਕੀ ਦੇਖਦੀ ਹੈ ਥੋੜ੍ਹਾ ਟਾਈਮ, ਉਹ ਵੀ ਜ਼ਰੂਰੀ ਹੈ, ਬੱਚੇ ਦੀ entertainment ਵੀ ਜ਼ਰੂਰੀ ਹੈ, ਸਟੱਡੀ ਵੀ ਕਰਦੀ ਹੈ, ਪਲੇ ਵੀ ਕਰਦੀ ਹੈ, ਬਾਹਰ ਜਾਣਾ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਤੋਂ ਹੋਰ ਕੋਈ ਹੈ ਨਹੀਂ ਕਿ ਇਸ ਤਰ੍ਹਾਂ ਖੇਲਣ ਵਗੈਰਾ ਇੰਨਾ ਜ਼ਿਆਦਾ ਨਹੀਂ ਹੈਗਾ ਅਤੇ ਕੋਈ ਫਰੈਂਡ ਸਰਕਲ ਨਹੀਂ ਇੰਨਾ ਹੈ ਨਾ ਗਲੀ 'ਚ ਤੋਂ ਫਿਰ।
ਹੂੰ ਹੂੰ ਹੂੰ। ਅੱਛਾ, ਤੁਸੀਂ ਭੈਣ ਅੰਮ੍ਰਿਤ ਛਕਿਆ ਜਾਂ ਭਾਈ ਸਾਹਿਬ ਨੇ, ਤੁਹਾਡੇ ਹਸਬੰਡ ਨੇ ਛਕਿਆ ਅੰਮ੍ਰਿਤ?
ਹਾਂਜੀ, ਮੇਰੇ ਹਸਬੈਂਡ ਨੇ ਅੰਮ੍ਰਿਤ ਛਕਿਆ ਹੈ। ਬਾਕੀ ਅਸੀਂ ਦੋਨਾਂ ਨੇ ਅਜੇ ਨਹੀਂ ਛਕਿਆ, ਕਿਉਂਕਿ ਇਹ ਜਿੱਦ ਕਰਦੀ ਸੀ ਕਿ ਮੈਂ ਮੰਮਾ ਦੇ ਨਾਲ ਛਕਣਾ ਹੈ, ਪਰ ਇਹ ਛੋਟੀ ਸੀਗੀ ਜਦੋਂ ਇਹਨਾਂ ਨੇ ਛਕਿਆ, ਫਿਰ ਤਾਂ ਇਹਦੇ ਕਰਕੇ ਫਿਰ ਮੈਂ ਵੀ ਥੋੜ੍ਹਾ ਸਕਿੱਪ ਕਰ ਗਈ, ਚਲੋ ਥੋੜ੍ਹੀ ਹੋ ਜਾਏ ਫਿਰ ਆਪਾਂ ਇਕੱਠੇ ਛਕਾਂਗੇ।
ਅੱਛਾ। ਹਾਂ। ਯਾਨੀ ਕਿ ਮਾਵਾਂ ਧੀਆਂ ਇਕੱਠੀਆਂ ਛਕਣਗੀਆਂ ਹੁਣ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ, ਹੁਣ ਇਕੱਠੇ ਅੰਮ੍ਰਿਤ ਛਕਾਂਗੇ ਅਸੀਂ।
ਅੱਛਾ, ਜਿਸ ਤਰੀਕੇ ਨਾਲ ਅੱਜ ਸਮਾਂ ਇਸ ਤਰੀਕੇ ਦਾ ਵਾ ਕਿ ਮਾਂ-ਬਾਪ ਬੱਚੀ ਨੂੰ ਪਹਿਲਾਂ ਹੀ ਮਾਵਾਂ ਕਈ ਮਾਰ ਦਿੰਦੀਆਂ ਕੁੱਖ ਦੇ ਵਿੱਚ, ਉਹਨਾਂ ਮਾਂ-ਬਾਪ ਨੂੰ ਜਾਂ ਉਹਨਾਂ ਭੈਣਾਂ ਨੂੰ ਜਾਂ ਉਹਨਾਂ ਔਰਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਜਨਮ ਤੋਂ ਪਹਿਲਾਂ ਧੀਆਂ ਨੂੰ ਮਾਰ ਦਿੰਦੇ ਨੇ?
ਹਾਂਜੀ। ਨਹੀਂ, ਮੇਰੇ ਅਕੋਰਡਿੰਗ ਅੱਜ ਕੱਲ੍ਹ ਜਿਹੜੀਆਂ ਧੀਆਂ ਨੇ ਜ਼ਿਆਦਾ ਪੁੱਤਰਾਂ ਨਾਲੋਂ ਜ਼ਿਆਦਾ ਅੱਛੀਆਂ ਨੇ, ਉਹ ਪੇਰੈਂਟਸ ਦੀ ਜ਼ਿਆਦਾ ਕੇਅਰ ਕਰਦੀਆਂ ਨੇ।
ਹੂੰ
ਅਤੇ ਬਾਕੀ ਧੀਆਂ ਨੂੰ ਮਾਰਨਾ ਕੋਈ ਇੰਨਾ ਹੈ ਨਹੀਂ, ਜਦੋਂ ਗੁਰਬਾਣੀ 'ਚ ਹੀ ਸਾਡੇ ਲਿਖਿਆ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਹੂੰ
ਅਤੇ ਇਹਨਾਂ ਨਾਲ ਹੀ ਅੱਗੋਂ ਸਾਡਾ ਵੰਸ਼ ਹੈ, ਇਹੀ ਜ਼ਰੂਰੀ ਹੈ। ਧੀਆਂ ਜ਼ਿਆਦਾ ਅੱਛੀਆਂ ਨੇ ਮੇਰੇ ਹਿਸਾਬ ਨਾਲ ਬੋਇਜ਼ ਨਾਲੋਂ, ਹੈ ਨਾ।
ਹੂੰ। ਅੱਛਾ, ਇਹ ਭੈਣ ਇੱਕ ਲਾਸਟ ਸਵਾਲ ਆ, ਜਿਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਕੰਠ ਕਰਾਇਆ, ਤੁਹਾਨੂੰ ਪੜ੍ਹ ਕੇ ਆਇਆ ਸੀ, ਤੁਸੀਂ ਪੜ੍ਹਦੇ ਸੀ ਨਿਤਨੇਮ ਦੇ ਨਾਲ ਗੁਰਬਾਣੀ ਜਾਂ ਜਪੁਜੀ ਸਾਹਿਬ, ਜਿਸ ਤਰੀਕੇ ਨਾਲ ਤੁਹਾਨੂੰ ਜ਼ੁਬਾਨੀ ਆਇਆ ਸੀ ਤੇ ਤੁਸੀਂ ਫਿਰ ਆਪਣੀ ਧੀ ਨੂੰ ਕੰਠ ਕਰਾਉਂਦੇ ਰਹੇ?
ਹਾਂਜੀ, ਮੇਰੇ ਪਾਪਾ ਨੇ ਉਹ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਮੈਂਬਰ ਨੇ। ਅਤੇ ਅਸੀਂ ਛੋਟੀਆਂ ਸੀਗੀਆਂ ਉਦੋਂ ਪਾਪਾ ਨੇ ਸਾਨੂੰ ਘਰੋਂ ਇੱਕ ਅਸ਼ਟਪਦੀ ਲਰਨ ਕਰਵਾ ਕੇ ਲੈ ਕੇ ਜਾਣੀ ਅਤੇ ਉੱਥੇ ਜਾ ਕੇ ਸਾਡੇ ਕੋਲ ਪਾਠ ਕਰਵਾਉਣਾ ਉਹੀ ਅਸ਼ਟਪਦੀ ਦਾ।
ਠੀਕ ਹੈ। ਹਾਂ
ਤੇ ਹੌਲੀ ਹੌਲੀ ਫਿਰ ਜਦੋਂ ਲਿਵ ਲੱਗ ਗਈ, ਮੰਮਾ ਵੀ ਘਰ ਪਾਠ ਕਰਦੇ ਸੀ, ਉਹਨਾਂ ਨੂੰ ਦੇਖ ਕੇ ਵੱਡੇ ਸਿਸਟਰ ਸੀਗੇ ਮੇਰੇ, ਉਹ ਗੁਟਕਾ ਸਾਹਿਬ ਲੈ ਕੇ ਬੈਠ ਜਾਂਦੇ ਸੀ ਤੇ ਮੈਨੂੰ ਵੀ ਇੰਨਾ ਪੜ੍ਹਨਾ, ਤੇ ਉਦੋਂ ਚਲੋ ਰੀਡਿੰਗ ਨਹੀਂ ਸੀ ਆਉਂਦੀ, ਤੇ ਫਿਰ ਮੈਂ ਵੀ ਗੁਟਕਾ ਸਾਹਿਬ ਉਹਨੂੰ ਦੇਖ ਕੇ ਲੈ ਕੇ ਪੜ੍ਹਨਾ।
ਜੀ।
ਪਰ ਹੌਲੀ ਹੌਲੀ ਬਾਬਾ ਜੀ ਦੀ ਮਿਹਰ ਹੋਈ, ਬਾਣੀਆਂ ਕੰਠ ਹੋ ਗਈਆਂ ਤੇ ਫਿਰ ਆਪਣੀ ਲਿਵ ਉਸ ਤਰ੍ਹਾਂ ਦੀ ਸੀਗੀ। ਫਿਰ ਮੈਨੂੰ ਖੁਸ਼ ਹੁਣ ਐਫਰਟ ਇਹੀ ਹੈ ਕਿ ਬੱਚਾ ਵੀ ਮੇਰਾ ਉਸੇ ਲਾਈਨ 'ਚ ਜਾਵੇ। ਹਾਂਜੀ।
ਅੱਛਾ, ਪ੍ਰਭਨੂਰ ਫਿਰ ਗੁਰਦੁਆਰਾ ਸਾਹਿਬ ਜਾਂਦੀ ਹੈ?
ਹਾਂਜੀ।
ਕਿਹਦੇ ਨਾਲ ਜਾਂਦੇ, ਇਕੱਲੇ ਜਾਂਦੇ?
ਪਾਪਾ ਮੰਮਾ ਨਾਲ।
ਅੱਛਾ, ਡੇਲੀ ਜਾਣਾ ਡੇਲੀ ਹੈ?
ਹਾਂਜੀ।
ਅੱਛਾ, ਜਾਣਾ ਡੇਲੀ ਜਾਣਾ ਗੁਰਦੁਆਰਾ ਸਾਹਿਬ, ਇਹਨੇ ਵੀ ਜਾਣਾ ਨਾਲ।
ਹਾਂਜੀ ਹਾਂਜੀ ਹਾਂਜੀ, ਡੇਲੀ ਗੁਰਦੁਆਰਾ ਸਾਹਿਬ ਅਸੀਂ ਤਿੰਨੋਂ ਜਾਂਦੇ ਨੇ, ਪਾਪਾ, ਮੈਂ ਔਰ ਇਹ। ਉਹ ਰੂਟੀਨ ਹੈ ਸਾਡੀ, ਚਾਹੇ ਲੇਟ ਜਾਈਏ ਜਲਦੀ ਜਾਈਏ, ਪਰ ਡੇਲੀ ਜਾਣਾ ਜਾਣਾ।
ਜਾਣਾ ਡੇਲੀ ਹੈ।
ਹਾਂਜੀ ਹਾਂਜੀ।
ਜੀ ਬਿਲਕੁਲ, ਮੈਂ ਅੱਗੇ ਵੀ ਦੱਸਿਆ ਕਿ ਚੰਗੇ ਸੰਸਕਾਰ ਦਿੱਤੇ ਹੋਣ ਬੱਚੇ ਨੂੰ ਤੇ ਬੱਚਾ ਵੀ ਜ਼ਰੂਰ ਸਹੀ ਰਸਤੇ ਤੇ ਸਹੀ ਰਾਹ ਤੇ ਚੱਲਦਾ ਵਾ। ਜਿਸ ਤਰੀਕੇ ਨਾਲ ਮਾਤਾ ਜੀ ਨੇ ਇਸ ਪ੍ਰਭਨੂਰ ਦੇ ਬੱਚੀ ਨੂੰ ਲਗਾਤਾਰ ਕੰਠ ਕਰਾਇਆ, ਤਾਂ ਵਾਹਿਗੁਰੂ ਦਾ ਨਾਮ ਜਦੋਂ ਉਸਨੇ ਪਹਿਲੀ ਵਾਰ ਆਪਣੀ ਜ਼ੁਬਾਨ ਤੇ ਲਿਆਂਦਾ ਤਾਂ ਉਸ ਵੇਲੇ ਘਰ ਦੇ ਵਿੱਚ ਇੱਕ ਵੱਖਰੀ ਜਿਹੀ ਖੁਸ਼ੀ ਵੇਖਣ ਨੂੰ ਮਿਲੀ। ਉਸ ਭੈਣ ਨੇ ਕਿਹਾ ਕਿ ਲੋਕ ਅੱਜ ਦੇ ਸਮੇਂ ਦੇ ਵਿੱਚ ਪੁੱਤਾਂ ਨੂੰ ਤਰਸਦੇ ਨੇ, ਪਰ ਅਸੀਂ ਖੁਦ ਪਰਮਾਤਮਾ ਦੇ ਅੱਗੇ ਧੀ ਦੀ ਦਾਤ ਮੰਗੀ ਕਿ ਸਾਡੇ ਘਰ ਧੀ ਦਿਓ। ਜਦੋਂ ਪਰਮਾਤਮਾ ਨੇ ਦਿੱਤੀ ਧੀ ਤੇ ਫਿਰ ਬਹੁਤ ਹੀ ਚਾਅ ਚੜ੍ਹਿਆ ਘਰ ਦੇ ਵਿੱਚ, ਬਹੁਤ ਹੀ ਖੁਸ਼ੀਆਂ। ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਉਹਨਾਂ ਦੇ ਫਾਦਰ ਸਾਹਿਬ ਲਗਾਤਾਰ ਉਸ ਭੈਣ ਨੂੰ ਪਾਠ ਕਰਾਉਂਦੇ ਸੀ, ਗੁਟਕਾ ਸਾਹਿਬ ਪੜ੍ਹਦੇ ਸੀ ਘਰ ਬੈਠ ਕੇ, ਤਾਂ ਫਿਰ ਉਹਨਾਂ ਨੂੰ ਵੀ ਸ਼ੌਂਕ ਸੀ ਮਨ 'ਚ ਕਿ ਸਾਡੇ ਘਰ ਜਿਹੜੀ ਬੱਚੀ ਹੋਵੇਗੀ ਉਹਦੇ ਵੀ ਅਸੀਂ ਇਸੇ ਤਰੀਕੇ ਨਾਲ ਕੰਠ ਕਰਾਵਾਂਗੇ ਤਾਂ ਜੋ ਉਹ ਵੀ ਗੁਰਬਾਣੀ ਦੇ ਨਾਲ ਜੁੜ ਸਕੇ। ਸੋ ਚੰਗੇ ਸੰਸਕਾਰ ਵਾਸਤੇ ਮਾਂ-ਬਾਪ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇ ਸਕੀਏ ਤਾਂ ਜੋ ਤਰੱਕੀ ਦੀ ਰਾਹ ਵੱਲ ਚੱਲ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, Gurdaspur.